ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਪ੍ਰੀਤ Sekhon 7 Seas Immigration ਤੋਂ। ਅੱਜ ਦੀ ਵੀਡੀਓ ਬਹੁਤ ਖਾਸ ਆ। ਜਿਹੜੇ ਆਪਣੇ ਖਿਲਾਫ ਬੋਲਦੇ ਆ, ਉਹਨਾਂ ਦਾ ਵੀ ਧੰਨਵਾਦ ਆ, ਕਿਉਂਕਿ ਜਦੋਂ ਕਹਿੰਦੇ ਪੱਥਰ ਵੀ ਲੱਗਦੇ ਆ, ਉਹ ਭਰੇ ਰੁੱਖਾਂ ਨੂੰ ਲੱਗਦੇ ਆ, ਜਿੱਥੇ ਫਲ ਲੱਗੇ ਹੋਣ ਉਹਨਾਂ ਨੂੰ ਹੀ ਲੱਗਦੇ ਆ। ਸਾਡੇ ਫੋਲੋਅਰਸ ਤੁਸੀਂ ਹੋ, ਪਿਆਰ ਤੁਸੀਂ ਕਰਦੇ ਹੋ, ਲਾਈਕ, ਸ਼ੇਅਰ, ਕਮੈਂਟ ਕਰਦੇ ਹੋ। ਇਹ ਵੀਡੀਓ ਉਹ ਭਰਾ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੇ ਬੰਦੇ ਨੇ ਸਾਡੇ ਖਿਲਾਫ ਇੱਕ ਵੀਡੀਓ ਪਾਈ ਹੈ ਕਿ ਅਸੀਂ ਗਲਤ ਕਰਦੇ ਹਾਂ ਤੇ Portugal ਅਸੀਂ ਕਿਉਂ ਭੇਜਦੇ ਹਾਂ। ਕਾਫੀ ਚੀਜ਼ਾਂ ਉਹਨੇ ਵਿੱਚ ਗਿਣਾਈਆਂ, ਸੈਲਰੀ ਘੱਟ ਆ ਜੀ, ਕਿਉਂ ਆਪਾਂ ਉੱਥੇ ਲੋਕੀ ਇਲੀਗਲ ਇਮੀਗ੍ਰੈਂਟਸ ਇੰਨੇ ਜ਼ਿਆਦਾ, ਆਪਾਂ ਕਿਉਂ ਕੰਮ ਕਰ ਰਹੇ ਹਾਂ। ਮੈਂ ਉਸ ਭਰਾ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਲਿਟਲ ਨੌਲੇਜ ਆਲਵੇਜ਼ ਡੇਂਜਰਸ। ਮੈਂ ਇਹ ਕਹਿਣਾ ਵੀ ਹੁੰਨਾ, ਤੁਹਾਡੇ ਲਈ ਇਹ ਚੀਜ਼ ਪੂਰੀ ਢੁਕਦੀ ਆ ਕਿ ਕਦੇ ਵੀ ਗੱਲ ਕੀਤੇ ਬਿਨਾਂ ਕੋਈ ਵੀਡੀਓ ਨਹੀਂ ਆਪਣੀ ਅੰਦਾਜ਼ੇ ਨਾਲ ਪਾ ਦੇਣੀ ਚਾਹੀਦੀ। ਤੁਸੀਂ ਇੰਨੇ ਕੁ ਨੌਲੇਜ ਵਾਲੇ ਨਹੀਂ ਹੈਗੇ ਕਿ ਤੁਸੀਂ ਹਰ ਇੱਕ ਫੀਲਡ ਦੀ, ਹਰ ਇੱਕ ਸਿਸਟਮ ਦੀ ਤੁਸੀਂ ਨੌਲੇਜ ਰੱਖ ਸਕੋ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਕਿ ਤੁਸੀਂ ਇਹ ਤਾਂ ਮੰਨਿਆ ਕਿ 7 ਸੀਜ਼ ਵਾਲੇ Visa ਲਵਾ ਕੇ ਦਿੰਦੇ ਆ ਤੇ ਉਹਨਾਂ ਦੇ ਕਲਾਇੰਟ ਉੱਥੇ ਜਾ ਕੇ ਇਦਾਂ ਦਾ ਕਰਕੇ ਵੀਡੀਓ ਪਾਉਂਦੇ ਆ, ਫੋਟੋਆਂ ਪਾਉਂਦੇ ਆ ਕਿ ਹਾਂਜੀ ਵਿਕਟਰੀ ਦਾ ਸਾਈਨ ਲੈਂਦੇ ਆ। ਉਹ ਤਾਂ ਕਰਦੇ ਆ ਕਿਉਂਕਿ 7 ਸੀ ਨੇ ਜੋ ਉਹਨਾਂ ਨਾਲ ਕਮਿਟਮੈਂਟ ਕੀਤੀਆਂ, ਉਹ ਪੂਰੀਆਂ ਕੀਤੀਆਂ। ਤੁਹਾਡੀ ਵੀ ਗੱਲ ਇੱਕ ਸਹੀ ਆ ਕਿ ਉੱਥੇ ਇਸ ਟਾਈਮ ਇਲੀਗਲ ਇਮੀਗ੍ਰੈਂਟਸ ਬਹੁਤ ਨੇ, ਪੁਲਾਂ ਥੱਲੇ ਸੁੱਤੇ ਨੇ, ਪਰ ਉਹ ਸੁੱਤੇ ਕਿਹੜੇ ਨੇ? ਜਿਹੜੇ ਰੋਮਾਨੀਆ ਤੋਂ workpermit ਲਵਾ ਕੇ ਆ ਗਏ, ਜਿਹੜੇ ਉੱਥੇ ਟੂਰਿਸਟ ਤੇ ਜਾ ਕੇ ਧੱਕੇ ਖਾ ਰਹੇ ਨੇ, ਜਾਂ ਜਿਹੜੇ ਉੱਥੇ ਜਾ ਕੇ ਸਟੂਡੈਂਟ Visa ਲੈਂਦੇ ਨੇ, ਜੇ ਲਾਤਵੀਆ ਦਾ ਲੈਂਦੇ ਆ, ਸਵਿਟਜ਼ਰਲੈਂਡ ਦਾ ਲੈਂਦੇ ਆ ਜਾਂ ਹੋਰ ਕਿਸੇ ਕੰਟਰੀ ਦਾ ਲੈਂਦੇ ਆ, ਉਹਨਾਂ ਨੂੰ ਸਹਾਰਦਾ ਕੌਣ ਆ, ਸੰਭਾਲਦਾ ਕੌਣ ਆ? Portugal. ਇੱਕ Portugal ਹੀ ਆ ਜਿਹੜਾ ਬੰਦੇ ਨੂੰ ਸੈਟਲਮੈਂਟ ਦਿੰਦਾ। ਬੰਦਾ ਜੇ ਇਕੱਲਾ ਪੈਸਾ ਹੀ ਕਮਾਉਣਾ ਹੋਵੇ ਤਾਂ ਗਲਫ ਬਹੁਤ ਪਿਆ, ਦੁਬਈ ਪਿਆ, ਕੁਵੈਤ ਪਿਆ, ਹੋਰ ਏਸ਼ੀਅਨ ਕੰਟਰੀਆਂ, ਮਲੇਸ਼ੀਆ ਪਿਆ, ਇੰਡੋਨੇਸ਼ੀਆ ਪਿਆ, ਜਿੱਥੇ ਹਾਂਗਕਾਂਗ ਪਿਆ, ਬਹੁਤ ਨੇ ਜਿੱਥੇ ਸਿਰਫ ਪੈਸਾ ਕਮਾਉਣ ਲਈ ਜਾਂਦੇ ਆ। ਪਰ ਯੂਰਪ ਦੇ ਵਿੱਚ ਬੰਦਾ ਸੈਟਲ ਹੋਣ ਲਈ ਜਾਂਦਾ। ਭਰਾ, ਇੱਕ ਚੀਜ਼ ਤੁਹਾਨੂੰ ਇਹ ਚੀਜ਼ ਸਮਝਾ ਦੇਣਾ ਚਾਹੁੰਦਾ ਮੈਂ ਕਿ Portugal ਇੱਕ ਉਹੀ ਹੈ ਜਿਹੜਾ ਸਾਰਿਆਂ ਨੂੰ ਸੰਭਾਲਦਾ। ਆਰਟੀਕਲ 88,89 ਤਾਂ ਬੰਦ ਹੋਇਆ ਕਿਉਂਕਿ ਉਹਨਾਂ ਨੇ ਡੌਂਕਰਾਂ ਨੇ ਉਹਨੂੰ ਉੱਥੇ ਪਹੁੰਚਾਇਆ, ਡੌਂਕਰਾਂ ਦਾ ਕੰਮ ਬੰਦ ਹੋਇਆ, ਜਿਹੜੇ ਟੂਰਿਸਟ ਤੇ ਲੈ ਕੇ ਜਾਂਦੇ ਸੀ ਉਹਨਾਂ ਦਾ ਕੰਮ ਬੰਦ ਹੋਇਆ, ਪਰ ਆਰਟੀਕਲ 59 ਨਹੀਂ ਬੰਦ ਹੋਇਆ, workpermit ਨਹੀਂ ਬੰਦ ਹੋਇਆ। ਇਹ ਜਾ ਕੇ ਇਮਾ ਦੀ ਸਾਈਟ ਤੇ ਦੇਖੋ। ਤਾਂ ਕਹਿੰਦਾ ਲਿਟਲ ਨੌਲੇਜ ਡੇਂਜਰਸ। ਜਿਹੜੀ ਕੰਪਨੀ ਉੱਥੋਂ ਬੁਲਾਊਗੀ, ਇੰਡੀਅਨ ਗਵਰਨਮੈਂਟ ਤੋਂ Visa ਲੈ ਕੇ ਜਾਊਗਾ ਬੰਦਾ, ਉਹਦੇ ਕੋਲ ਫੁੱਲ ਰਾਈਟਸ ਨੇ ਕਿ ਉਹ ਹਿਊਮਨ ਟ੍ਰੈਫਿਕਿੰਗ ਦੇ ਤਹਿਤ ਜੇ ਉਹਦੇ ਨਾਲ ਕੋਈ ਗਲਤ ਹੁੰਦਾ, ਉਹਨੂੰ ਕੰਮ ਨਹੀਂ ਮਿਲਦਾ, ਉਹਨੂੰ ਸੈਲਰੀ ਨਹੀਂ ਮਿਲਦੀ, ਉਹ ਜਾ ਕੇ ਕੰਪਲੇਂਟ ਕਰ ਸਕਦਾ। ਪਰ ਡੋਂਕਰ ਦਾ ਜਿਹੜਾ ਭੇਜਿਆ ਹੋਇਆ ਬੰਦਾ ਕੰਪਲੇਂਟ ਨਹੀਂ ਕਰ ਸਕਦਾ, ਉਹਨੂੰ ਆਪਣੇ ਰਾਈਟਸ ਹੀ ਨਹੀਂ ਹੈਗੇ। ਠੀਕ ਹੈ, ਪੇਪਰ ਲੋਕ ਹੁੰਦੇ ਸੀ, ਟਾਈਮ ਲੱਗਦਾ ਸੀ। ਕਿਉਂ ਲੋਕੀ ਉੱਥੇ ਜਾ ਕੇ, Portugal ਤਾਂ ਕਿਸੇ ਨੂੰ ਇਨਵਾਈਟ ਨਹੀਂ ਕਰਦਾ ਕਿ ਤੁਸੀਂ ਆ ਕੇ ਇੱਥੇ ਰਹੋ, ਇਲੀਗਲ ਰਹੋ, ਤੁਸੀਂ ਇੱਥੇ ਆ ਕੇ ਸਾਡੇ ਕੰਟਰੀ ਦੇ ਵਿੱਚ ਜਿਹੜੇ ਆਲਰੇਡੀ ਸੈਟਲ ਬੰਦੇ ਨੇ, ਟੀਆਰਸੀਆਂ ਹੈਗੀਆਂ, ਨੈਸ਼ਨੈਲਿਟੀ ਹੈਗੀ ਹੈ ਜਿਨ੍ਹਾਂ ਕੋਲੇ, ਉਹਨਾਂ ਦਾ ਵੀ ਕੰਮ ਖੋਵੋ।
ਜੇ ਤੁਸੀਂ ਇੱਥੋਂ ਲੀਗਲ ਪਰਮਿਟ ਤੇ ਜਾਓਗੇ, ਤੁਹਾਨੂੰ ਕੰਪਨੀ ਰਿਸੀਵ ਵੀ ਕਰਦੀ ਆ, ਏਅਰਪੋਰਟ ਤੋਂ ਅਕਮੋਡੇਸ਼ਨ ਵੀ ਨਾਲ ਤੁਹਾਨੂੰ ਪ੍ਰੋਵਾਈਡ ਕਰਦੀ ਆ, ਨਾਲ ਤੁਹਾਨੂੰ ਕੰਮ ਵੀ ਪ੍ਰੋਵਾਈਡ ਕਰਦੀ ਆ। ਇਹ ਉਹਨਾਂ ਦਾ ਰੂਲ ਆ ਗਵਰਨਮੈਂਟ ਦਾ, ਹਿਊਮਨ ਟ੍ਰੈਫਿਕਿੰਗ ਦੇ ਅੰਡਰ ਉਹਨਾਂ ਨੂੰ ਲੇਬਰ ਲਾਅ ਨੂੰ ਮੰਨ ਕੇ ਕੰਮ ਕਰਾਉਣਾ ਪੈਂਦਾ। ਮੈਂ ਹੋਰ ਇੱਕ ਚੀਜ਼ ਕਹਿ ਦੇਣਾ ਚਾਹੁੰਦਾ ਇਹਦੇ ਵਿੱਚ ਕਿ ਜਿਹੜੇ ਬੰਦੇ ਉੱਥੇ ਜਾਂਦੇ ਆ, ਉਹ ਜਾਂਦੇ ਕਿਉਂ ਆ? ਕੱਚੇ ਬੰਦਿਆਂ ਨੂੰ ਵੀ Portugal ਜੇ ਉਹਨਾਂ ਦਾ ਬੱਚਾ ਹੋ ਜਾਂਦਾ, 5000 ਯੂਰੋ ਦਿੰਦਾ ਉਹਨਾਂ ਨੂੰ ਤੇ 250 ਯੂਰੋ ਮਹੀਨੇ ਦਾ ਬੱਚਿਆਂ ਦੀ ਦੇਖ ਰੇਖ ਦਾ ਦਿੰਦਾ, ਤਾਂ ਲੋਕੀ Portugal ਜਾਂਦੇ ਆ। 820 ਯੂਰੋ ਕਮਾਉਣ ਨਹੀਂ ਜਾਂਦੇ, ਸੈਟਲ ਹੋਣ ਲਈ ਜਾਂਦੇ ਆ, ਫੈਮਿਲੀ ਨੂੰ ਉੱਥੇ ਬੁਲਾਉਣ ਲਈ ਜਾਂਦੇ ਆ, ਪਾਸਪੋਰਟ ਲਈ ਜਾਂਦੇ ਆ। ਰੈੱਡ ਪਾਸਪੋਰਟ ਆ ਜਿਹੜਾ ਵਰਲਡ ਦੇ ਵਿੱਚ ਤੀਜੇ ਜਾਂ ਚੌਥੇ ਨੰਬਰ ਤੇ ਆਉਂਦਾ, ਤਾਂ ਜਾਂਦੇ ਆ ਕਿ ਸਾਡੇ 5 ਸਾਲ ਜੇ ਖਰਾਬ ਹੋਣਗੇ, ਜੇ ਅਸੀਂ ਮਿਹਨਤ ਕਰਾਂਗੇ, ਅੱਟੀ ਚੱਟੀ ਖੱਟੀ ਤਾਂ ਹੈਗਾ ਹੀ ਆ। ਕਿਸੇ ਬਿਜ਼ਨਸ ਕਰ ਲਓ, ਚਾਹੇ ਤੁਸੀਂ ਇੰਡੀਆ 'ਚ ਕਰ ਲਓ, ਚਾਹੇ ਬਾਹਰ ਕਰ ਲਓ। 6 + 6 + 6 ਇਹ ਸਾਡੇ ਵੀਡੀਓਜ਼ ਨੇ। ਜੇ ਸਾਡੇ ਬਾਰੇ ਬੋਲਣ ਲੱਗਿਆ, ਪਹਿਲਾਂ ਸਾਡੇ ਕੰਮ ਕੀਤੇ ਦੇਖੋ, ਸਾਡੀ ਵੀਡੀਓਜ਼ ਦੇਖੋ। ਅਸੀਂ ਤਾਂ ਆਪ ਡੋਂਕੀ ਦੇ ਖਿਲਾਫ ਆ। ਅਸੀਂ ਆਪ ਕਹਿੰਦੇ ਆ ਕਿ ਸਾਨੂੰ ਕੋਈ ਡੋਂਕੀ ਮਾਰਨ ਵਾਲਾ ਸਾਨੂੰ ਕਾਲ ਵੀ ਨਾ ਕਰੇ, ਕਿਉਂਕਿ ਅਸੀਂ ਇੱਕ ਨੰਬਰ 'ਚ ਲੀਗਲ ਕੰਮ ਕਰਦੇ ਆ। ਤੁਹਾਡਾ ਦੂਜਾ ਸੀਗਾ ਵੀ ਅਸੀਂ ਪੈਸੇ ਵੱਧ ਲੈਂਦੇ ਆ। ਪੈਸੇ ਵੱਧ ਨਹੀਂ, ਅਸੀਂ ਜਿੱਦਾਂ ਦਾ ਕੰਮ ਦਿੰਨੇ ਆ। ਤੁਸੀਂ ਬਰਗਰ, ਮੈਂ ਬਾਰ-ਬਾਰ ਕਹਿਣਾ ਹੁੰਦਾ, ਬਰਗਰ ਇੱਕ ਰੇਹੜੀ ਤੋਂ ਵੀ ਖਾਂਦੇ ਹੋ, ਇੱਕ ਦੁਕਾਨ ਤੋਂ ਵੀ ਖਾਂਦੇ ਹੋ, ਇੱਕ ਮੈਕਡੋਨਲਡ ਤੋਂ ਵੀ ਖਾਂਦੇ ਹੋ। ਮੈਕਡੋਨਲਡ ਤੋਂ ਕਿਉਂ ਖਾਂਦੇ ਹੋ? ਕਿਉਂਕਿ ਉਹਨਾਂ ਦੀ ਸਰਵਿਸ ਵਧੀਆ। ਉਹ ਤੁਹਾਨੂੰ ਜਿਹੜਾ ਉੱਥੇ ਕਿਸੇ ਟੈਂਪਰੇਚਰ ਨੂੰ ਸੈੱਟ ਕਰਕੇ ਤੁਹਾਨੂੰ ਫਰਾਈਜ਼ ਦਿੰਦੇ ਨੇ। ਤੁਹਾਨੂੰ ਐਦਾਂ ਨਹੀਂ ਹਾਂ ਕਿ ਵੀ ਹਾਂ ਇੱਕੋ ਤੇਲ ਦੇ ਵਿੱਚ ਸਾਰਿਆਂ ਨੂੰ ਵਰਤਾਈ ਜਾਣਾ। ਉਵੇਂ ਹੀ ਸਾਡੀ ਸਰਵਿਸ ਆ। ਜੇ ਅਸੀਂ ਸਰਵਿਸ ਦਿੰਨੇ ਆ, ਕੋਈ ਆਪਣੀ ਜੇਬ 'ਚ ਨਹੀਂ ਸਾਰੇ ਪੈਸੇ ਪਾਉਂਦਾ, ਠੀਕ ਹੈ ਨਾ? ਅਸੀਂ ਕਿਸੇ ਨੂੰ ਇਹ ਕਹਿੰਦੇ ਆ ਤੁਸੀਂ ਧੱਕੇ ਨਾਲ ਸਾਡੇ ਕੋਲ ਆਓ ਤੇ ਜਾਓ। ਅਸੀਂ ਪਹਿਲਾਂ ਕਲਾਇੰਟ ਨਾਲ ਹਰ ਗੱਲ ਕਲੀਅਰ ਕਰਦੇ ਆ ਵੀ ਇੰਨਾ ਪੈਸਾ ਲੱਗਣਾ, 820 ਯੂਰੋ ਸੈਲਰੀ ਲੱਗਣੀ ਹੈ ਸਟਾਰਟਿੰਗ। ਹੌਲੀ ਹੌਲੀ ਜਦੋਂ 6 ਮਹੀਨੇ ਸਾਲ ਹੋਊਗਾ ਤੇਰੇ ਵਧੂਗੀ। ਜਦੋਂ ਤੁਹਾਨੂੰ ਇੱਕ ਲੈਂਗੁਏਜ ਨਹੀਂ ਆਉਂਦੀ, ਤੁਸੀਂ ਵਾਈਟ ਕਾਲਰ ਜੌਬ ਤੇ ਨਹੀਂ ਜਾ ਰਹੇ, ਤੁਹਾਨੂੰ ਕੋਈ ਇੱਥੇ ਪੜ੍ਹਾਈ ਨਹੀਂ ਕੀਤੀ ਹੋਈ ਤੁਸੀਂ ਪੁਰਤਗਾਲੀ ਦੇ ਵਿੱਚ, ਜਿਹੜਾ ਤੁਹਾਡੇ ਜਾ ਕੇ ਉੱਥੇ Portugal 'ਚ ਕੰਮ ਆਵੇ, ਸੋ ਲੇਬਰ ਹੀ ਕਰਨੀ ਪੈਣੀ ਆ, 820 ਯੂਰੋ ਹੀ ਕਮਾਉਣੇ ਪੈਣੇ ਆ। ਹੌਲੀ ਹੌਲੀ ਉਹੀ ਬੰਦੇ ਨੇ, ਮੈਂ ਪੰਜਾਬ ਤੁਹਾਨੂੰ Portugal ਦੇ ਵਿੱਚ ਇੰਨੇ ਕੁ ਪੰਜਾਬੀਆਂ ਦੇ ਨਾਂ ਗਿਣਾ ਦਿੰਦਾ ਜਿਹੜੇ ਅੱਜ ਵੀ ਲੱਖਾਂ ਕਰੋੜਾਂ 'ਚ ਕਮਾਈ ਕਰਦੇ ਨੇ। ਰੈਂਬੋ ਭਾਜੀ, ਜੱਸਾ ਭਾਜੀ, ਉਹਨਾਂ ਨੂੰ 25 25 30 30 ਸਾਲ ਹੋ ਗਏ ਸੈੱਟ ਬੈਠੇ ਨੇ, ਇੰਨਾ ਸੋਹਣਾ ਪੈਸਾ ਕਮਾਉਂਦੇ ਨੇ। ਇਹ ਤਾਂ ਇੱਕ ਦਿਨ 'ਚ ਕੁਝ ਨਹੀਂ ਬਣਦਾ। ਹਰ ਕੰਟਰੀ ਦੇ ਵਿੱਚ, ਈਵਨ ਤੁਸੀਂ ਅਮਰੀਕਾ 'ਚ ਦੇਖ ਲਓ, ਯੂਕੇ 'ਚ ਦੇਖ ਲਓ, ਫਰਾਂਸ 'ਚ ਦੇਖੋ, ਉੱਥੇ ਕਿਹੜੇ ਇਲੀਗਲ ਐਮੀਗ੍ਰੈਂਟਸ ਹੈ ਨਹੀਂਗੇ? ਆਈਫਿਲ ਟਾਵਰ ਦੇ ਥੱਲੇ ਕਿੰਨੇ ਇਮੀਗ੍ਰੈਂਟ ਬੈਠੇ ਨੇ ਇਲੀਗਲ, ਪਰ ਉਹ ਉੱਥੇ ਪੱਕੇ ਨਹੀਂ ਹੋ ਸਕਦੇ। ਇੱਕ Portugal ਹੀ ਹੈ ਜਿਹੜਾ ਪੱਕੇ ਕਰਦਾ। ਆਰਟੀਕਲ 88 99 ਬੰਦ ਹੋਇਆ, ਬਾਕੀ ਕੈਟਾਗਰੀਆਂ ਨਹੀਂ ਬੰਦ ਹੋਈਆਂ। ਤੁਸੀਂ 88 89 ਨੂੰ ਹੀ ਸਾਰਾ ਕੁਝ ਮੰਨ ਲਿਆ ਹੋਇਆ। ਉਹ ਇਲੀਗਲ ਬੰਦਿਆਂ ਲਈ ਸੀ, ਟੂਰਿਸਟ ਲਈ ਸੀ, ਸਟੱਡੀ ਲਈ ਸੀ। ਇੱਕ ਨੰਬਰ ਤੇ workpermit ਤੇ ਜਾਣ ਵਾਲਿਆਂ ਦੇ ਕਦੇ ਬੰਦ ਨਹੀਂ ਹੋਏ ਰਸਤੇ, ਉਹਦੇ ਰਸਤੇ ਅੱਜ ਵੀ ਖੁੱਲੇ ਆ। ਈਵਨ ਜੇ ਤੁਸੀਂ ਆਰਟੀਕਲ 91 92 ਚ ਤੁਸੀਂ ਸਟੱਡੀ ਦੇ ਵਿੱਚ ਵੀ ਜਾ ਕੇ ਉੱਥੇ ਆਪਣੇ ਪੇਪਰ ਪਾ ਸਕਦੇ ਹੋ।
ਜੇ ਤੁਸੀਂ ਮਾਸਟਰ ਡਿਗਰੀ ਕੀਤੀ ਹੋਈ ਆ, ਤੁਸੀਂ ਆਰਟੀਕਲ 90 ਵੀ ਲੈ ਸਕਦੇ ਹੋ। ਤੁਸੀਂ ਆਰਟੀਕਲ 88, 89 ਨੂੰ ਕਿਉਂ ਫੋਕਸ ਕਰਦੇ ਹੋ? ਕਿਉਂਕਿ ਤੁਹਾਨੂੰ ਇਹ ਤੋਂ ਵਿਊਜ਼ ਮਿਲਣੇ ਆ ਲੋਕੀ, ਕਿਉਂਕਿ 80 ਤੋਂ 90% ਲੋਕੀ ਇਲੀਗਲ ਜਾਣ ਵਾਲੇ ਸੀ। ਵਿਊਜ਼ ਦੀ ਗੇਮ ਬ੍ਰਦਰ, ਤੁਹਾਨੂੰ ਲੋੜ ਆ, ਯੂਟਿਊਬਰਾਂ ਨੂੰ ਲੋੜ ਆ। ਅਸੀਂ ਤਾਂ ਵਧੀਆ ਕਮਾਉਂਦੇ ਆ, ਵਧੀਆ ਕਰਦੇ ਆ। 17 ਸਾਲ ਤੋਂ ਅਸੀਂ ਇਸ ਚੀਜ਼ ਨੂੰ ਮਿਹਨਤ ਲੱਗੇ ਹੋਏ ਆ ਕਰਨ। ਤੇ ਮੇਰੇ ਭੇਜੇ ਹੋਏ ਬੰਦੇ 2014 ਤੋਂ, 15 ਤੋਂ, 16 ਤੋਂ, ਉਹਨੂੰ ਪੁੱਛ ਲਓ ਵੀ ਰੈੱਡ ਪਾਸਪੋਰਟ ਵੀ ਮਿਲ ਚੁੱਕਿਆ, ਆਪਣੀ ਫੈਮਿਲੀ ਨੂੰ ਸੈੱਟ ਕਰਕੇ ਬੈਠੇ ਆ, ਬਿਜ਼ਨਸ ਸੈੱਟ ਕਰ ਰਹੇ ਆ, ਉਬਰਾਂ ਚਲਾਉਂਦੇ ਆ। ਮੇਰੇ ਭੇਜੇ ਹੋਏ 1000 ਤੋਂ 1500 ਬੰਦਾ ਉਬਰ ਚਲਾ ਰਿਹਾ, 2000 ਯੂਰੋ ਕਮਾ ਰਿਹਾ। ਤੁਸੀਂ ਉਹਨਾਂ ਨੂੰ 820 ਯੂਰੋ ਤੇ ਹੀ ਕਿਉਂ ਤੈਅ ਕਰਤਾ? ਠੀਕ ਹੈ, ਗੁੱਸਾ ਮੈਨੂੰ ਨਹੀਂ ਹੈਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਦੋਂ ਤੁਸੀਂ ਬੋਲਦੇ ਹੋ, ਸਾਨੂੰ ਜਵਾਬ ਦੇਣੇ ਵੀ ਬਣਦੇ ਆ। ਅਸੀਂ ਉਸ ਚੀਜ਼ ਦਾ ਜਵਾਬ ਜ਼ਰੂਰ ਦੇਵਾਂਗੇ, ਪਰ ਤੁਹਾਡੀ ਪ੍ਰਮੋਸ਼ਨ ਨਹੀਂ ਕਰਾਂਗੇ ਤੁਹਾਡਾ ਨਾਮ ਲੈ ਕੇ। ਤੁਸੀਂ ਸਾਡੇ ਆਪਣੇ ਥੰਬਨੇਲ ਤੇ ਫੋਟੋ ਲਾ ਕੇ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਕਿ ਵੀ ਹਾਂਜੀ, ਇਹਨਾਂ ਦੇ ਵਿਊ ਲਈ ਅਸੀਂ ਇਹਨਾਂ ਦੇ ਖਿਲਾਫ ਬੋਲੇ, ਆ ਕੇ ਸਾਨੂੰ ਦੇਖੋ, ਥੱਲੇ ਕਮੈਂਟ ਕਰੋ ਲੰਬੇ ਚੌੜੇ, ਸਾਡੇ ਵਿਊ ਆਉਣਗੇ, ਸਾਨੂੰ ਕਮਾਈਆਂ ਹੋਣਗੀਆਂ, ਸਾਡੇ ਸਬਸਕ੍ਰਾਈਬਰ ਤਾਂ ਵਧਣਗੇ ਵਧਣਗੇ, ਨਾਲ ਸਾਨੂੰ ਕਮਾਈਆਂ ਵੀ ਹੋਣਗੀਆਂ। ਅਸੀਂ ਆਹ ਚੀਜ਼ਾਂ ਨਹੀਂ ਕਰਨ ਦਿੰਦੇ ਤੁਹਾਨੂੰ। ਦੂਜੀ ਗੱਲ, ਜਿਹੜਾ ਅਸੀਂ ਰਿਸਪੌਂਸੀਬਲ ਉਸ ਪਰਸਨ ਦੇ ਆ ਜਿਹੜਾ ਸਾਡੇ ਕੋਲੋਂ ਜਾਊਗਾ, ਅਸੀਂ ਉਹਨੂੰ ਕੰਮ Visa ਵੀ ਦਵਾਵਾਂਗੇ, ਏਅਰਪੋਰਟ ਪਿਕਅਪ ਵੀ ਦਵਾਵਾਂਗੇ, ਅਕੋਮੋਡੇਸ਼ਨ ਵੀ ਪ੍ਰੋਵਾਈਡ ਕਰਾਂਗੇ। ਆਰਟੀਕਲ 59 LEI category ਨੂੰ ਵੀ ਪੜ੍ਹ ਲਓ ਮਾੜਾ ਜਿਹਾ, ਆਰਟੀਕਲ 88 99 ਤੋਂ ਵੀ ਬਾਹਰ ਆ ਜਾਓ। ਆਰਟੀਕਲ 59 LEI category D1 category ਹੈ, ਰੈਜ਼ੀਡੈਂਸੀ ਕੈਟਾਗਰੀ ਹੈ। ਇੰਡੀਆ ਤੋਂ ਇੱਕੋ ਹੀ Visa ਜਿਹੜਾ ਰੈਜ਼ੀਡੈਂਸੀ ਹੈ ਤੁਹਾਨੂੰ ਇੱਥੋਂ ਲੈ ਕੇ ਦਿੰਦਾ। ਤੁਸੀਂ Visa ਤਾਂ ਬਹੁਤ ਦੂਰ ਦੀ ਗੱਲ ਆ, ਤੁਸੀਂ ਮੈਨੂੰ ਅਪਾਇੰਟਮੈਂਟ ਲੈ ਕੇ ਦਿਖਾ ਦਿਓ, Visa ਆਪਾਂ ਫ੍ਰੀ ਕਰ ਦਾਂਗੇ। ਇਸ ਟਾਈਮ ਹਰ ਕੰਡੀਸ਼ਨ ਤੇ ਸਾਨੂੰ ਕੰਮ ਕਰਨਾ। ਜਿਹੜੀ ਚੀਜ਼ ਦੇ ਪੈਸੇ ਹੁੰਦੇ ਆ ਨਾ, ਉਹਦੀ ਵੈਲਿਊ ਦੇ ਅਕੋਰਡਿੰਗ ਹੁੰਦੇ ਆ। ਐਵੇਂ ਨਹੀਂ ਹੁੰਦਾ ਮੂੰਹ ਚੱਕ ਕੇ ਕੋਈ ਬੰਦਾ 50 ਲੱਖ ਮੰਗ ਲੈਂਦਾ, 20 ਲੱਖ ਮੰਗ ਲੈਂਦਾ ਨਾ। ਬਾਕੀ ਜਿਹੜੇ ਡੋਂਕਰ ਆ, ਉਹਨਾਂ ਤੋਂ ਬਚੋ, ਜਿਹੜੇ 15-15 ਲੱਖ ਰੁਪਏ ਡੋਂਕੀ ਲੈ ਕੇ ਮੁੜ ਕੇ ਉੱਥੇ ਲੋਕੀ ਪੁਲਾਂ ਥੱਲੇ ਸੌਂਦੇ ਆ, ਉਹਨਾਂ ਕਰਕੇ, ਕਿਉਂਕਿ ਉਹ ਅੱਗੇ ਰਿਸਪੌਂਸਿਬਿਲਟੀ ਨਹੀਂ ਹੁੰਦੀ। ਅਸੀਂ ਹਰ ਇੱਕ ਚੀਜ਼ ਦੀ ਰਿਸਪੌਂਸਿਬਿਲਟੀ ਚੱਕਦੇ ਆ। ਜਿਹੜਾ ਬੰਦਾ ਸਾਡੇ ਥਰੂ ਜਾਊਗਾ, ਉਹਨੂੰ ਰੈਜ਼ੀਡੈਂਸੀ ਵੀ ਪ੍ਰੋਵਾਈਡ ਕਰਾਂਗੇ 6 ਮਹੀਨੇ। ਹੁਣ ਆਰਟੀਕਲ 59 ਬਾਰੇ ਮੈਂ ਹੋਰ ਦੱਸ ਦਵਾਂ ਕਿ ਜਿੱਦਣ ਇੱਥੋਂ Visa ਲੱਗ ਜਾਂਦਾ, ਉਸ ਤੋਂ 3 ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਈਮਾ TRC card ਦੇ ਦਿੰਦੀ ਆ। 6 ਮਹੀਨਿਆਂ ਦੇ ਵਿੱਚ ਤੁਸੀਂ ਆਪਣੀ ਫੈਮਿਲੀ ਨੂੰ ਬੁਲਾ ਲੈਂਦੇ ਹੋ। 5 ਸਾਲਾਂ 'ਚ ਤੁਸੀਂ ਪਾਸਪੋਰਟ ਲੈ ਲੈਂਦੇ ਹੋ ਜਿੱਦਣ ਤੋਂ Visa ਸਟੈਂਪ ਹੋ ਜਾਂਦਾ। ਆਰਟੀਕਲ 59 ਦੀ ਇਹ ਵੈਲਿਊ ਆ। ਜਰਮਨ 'ਚ ਬਹਿ ਕੇ ਤੁਹਾਨੂੰ ਕੀ ਪਤਾ ਵੀ ਆਰਟੀਕਲ ਦੀ ਕੀ ਵੈਲਿਊ ਆ? ਤੁਹਾਨੂੰ ਤਾਂ ਜਰਮਨ ਦੇ ਰੂਲਸ ਪਤਾ, ਤੁਸੀਂ ਉੱਥੇ ਫ੍ਰੀ ਫ੍ਰੀ ਕਹਿ ਕੇ ਉਹਨਾਂ ਨੂੰ ਗੁੰਮਰਾਹ ਕਰ ਰਹੇ ਹੋ। ਪਰ ਨਹੀਂ, Visa ਦਿਖਾਓ। ਸਾਡੇ ਬੰਦੇ ਇੱਦਾਂ ਜਾ ਕੇ ਵੀਡੀਓ ਪਾਉਂਦੇ ਆ ਨਾ, ਤੁਹਾਡੇ ਦੱਸੋ ਕਿਹੜੇ ਬੰਦੇ ਆ ਗਏ? ਸਿਰਫ ਆਪਣੇ ਵੱਲ ਧਿਆਨ ਖਿੱਚਣ ਲਈ ਜਿਹੜਾ ਰੁੱਖ ਤੇ ਫਲ ਲੱਗੇ ਹੋਏ ਆ, ਉੱਥੇ ਰੋੜੇ ਨਾ ਮਾਰਿਆ ਕਰੋ। ਜਿਹੜੇ ਪੱਕੇ ਹੋਏ ਆਪੇ ਡਿੱਗ ਪੈਣੇ ਆ। ਬਾਕੀ ਸਾਰੇ ਤਰ੍ਹਾਂ ਦੇ ਲੋਕ ਹੁੰਦੇ ਆ। 5% ਜੇ ਅਸੀਂ 100% ਕੰਮ ਕਰਦੇ ਆ, 5% ਮਾੜੇ ਕਹਿਣ ਵਾਲੇ ਵੀ ਹੋਣਗੇ, 95% ਸਹੀ ਕਹਿਣ ਵਾਲੇ ਹੋਣਗੇ। ਹਰ ਫੀਲਡ 'ਚ ਹੋਣਗੇ, ਡਾਕਟਰ ਵੀ ਆ, ਲਾਇਰ ਵੀ ਆ, ਪੁਲਿਸ ਵੀ ਆ, ਹਰ ਲਾਈਨ ਦੇ ਵਿੱਚ ਕੋਈ ਨਾ ਕੋਈ ਚੰਗਾ ਹੁੰਦਾ, ਕੋਈ ਮਾੜਾ ਹੁੰਦਾ। ਪਰ ਜਿਹੜਾ ਅਸੀਂ ਕੰਮ ਕਰਦੇ ਆ, ਕੋਈ 7C ਤੋਂ ਇਹ ਗੱਲ ਕਹੇ ਕਿ ਜੀ ਇਹਨਾਂ ਨੇ ਪੈਸੇ ਲਏ ਆ ਤਾਂ ਕੰਮ ਨਹੀਂ ਕਰਾ ਕੇ ਦਿੱਤਾ, ਕਿਸੇ ਦਾ ਪੈਸਾ ਨਹੀਂ ਖਰਾਬ ਹੋਣ ਦਿੰਦੇ ਅਸੀਂ। ਇਹ ਸਾਡੀ ਗਰੰਟੀ ਹੁੰਦੀ ਹੈ। ਤੁਹਾਨੂੰ ਵਿਊਜ਼ ਚਾਹੀਦੇ ਆ, ਸਾਨੂੰ ਨਹੀਂ। ਸਾਨੂੰ ਕੰਮ ਚਾਹੀਦਾ, ਵਧੀਆ ਕੰਮ ਕਰਨ ਵਾਲੇ ਬੰਦੇ ਚਾਹੀਦੇ ਆ। ਈਵਨ ਅਸੀਂ ਜਦੋਂ ਇੱਥੋਂ ਬੰਦੇ ਜਾਂਦੇ ਆ, ਅਸੀਂ ਐਗਰੀਮੈਂਟ ਕਰਦੇ ਆ ਕਿ ਤੁਹਾਨੂੰ 1 ਸਾਲ ਸਾਡੇ ਨਾਲ ਕੰਮ ਕਰਨਾ ਪੈਣਾ, ਤੁਸੀਂ ਛੱਡ ਨਹੀਂ ਸਕਦੇ, ਕਿਉਂਕਿ ਸਾਡਾ ਕੰਪਨੀ ਨਾਲ ਟਾਈ ਅਪ ਆ। ਅਸੀਂ ਜ਼ਿੰਮੇਵਾਰੀ ਲੈਂਦੇ ਸਗੋਂ ਉਹਨਾਂ ਤੋਂ। ਲੋਕਾਂ ਦੇ ਪਿੱਛੇ ਲੱਗ ਕੇ ਆਪਾਂ ਕੰਮ ਨਹੀਂ ਖਰਾਬ ਕਰਨਾ। ਦੂਜੀ ਗੱਲ, 1 ਤੋਂ ਲੈ ਕੇ 1.5 ਲੱਖ ਨੈਸ਼ਨੈਲਿਟੀ ਹਰ ਸਾਲ ਚ ਆਪਣਾ PORTUGAL ਦੇ ਰਿਹਾ। 1 ਤੋਂ ਲੈ ਕੇ 1.5 ਲੱਖ ਕੋਈ ਕੰਟਰੀ ਹੋਰ ਦਿੰਦੀ ਹੈ? ਦੱਸੋ। ਨਹੀਂ ਦਿੰਦੀ ਨਾ। ਸੋ PORTUGAL ਹੀ ਆ ਜਿਹੜਾ ਤੁਹਾਨੂੰ ਸੈਟਲ ਕਰਦਾ। ਲੋਕੀ ਸੈਟਲ ਹੋਣ ਜਾਂਦੇ ਆ, 800 800 900 ਯੂਰੋ ਕਮਾਉਣ ਲਈ ਨਹੀਂ ਜਾਂਦੇ। ਇੱਕ ਭਰਾ ਨੇ ਗੱਡੀ 'ਚ ਬੈਠ ਕੇ ਕਿਸੇ ਦੇ ਖਿਲਾਫ, ਯਾਦਵਿੰਦਰ ਭਰਾ ਫਰਾਂਸ ਵਾਲੇ ਦੇ ਖਿਲਾਫ ਪਾਈ ਆ। ਉਹ ਯਾਰ, ਉਹ ਵੀ ਤਾਂ ਲੀਗਲ ਕੰਮ ਨੂੰ ਸਪੋਰਟ ਕਰ ਰਿਹਾ। ਤੁਸੀਂ ਤਾਂ ਇਲੀਗਲ ਕੰਮ ਕੀਤੇ, ਸਾਈਪਰਸ ਤੋਂ ਬੁਲਾ ਬੁਲਾ ਕੇ PORTUGAL ਦੇ ਵਿੱਚ ਪੇਪਰ ਲੌਕ ਕਰਾਏ ਆ। ਸਾਨੂੰ ਥੋੜੀਆਂ ਹਿਸਟਰੀਆਂ ਨਹੀਂ ਪਤਾ? ਜੇ ਤੁਹਾਡੇ ਤੱਕ ਅਪਰੋਚ ਕਰਦੇ ਆ, ਸਾਨੂੰ ਵੀ ਸਾਡੇ ਤੱਕ ਵੀ ਅਪਰੋਚ ਕਰਦੇ ਆ ਕਿ ਇਲੀਗਲ ਕੰਮ ਕਰਦੇ ਰਹੇ ਆ। ਉਹ ਇਲੀਗਲ ਕੰਮ ਡੌਂਕੀਆਂ ਵਾਲੇ ਇੱਕ ਨੰਬਰ ਦੇ ਵਿੱਚ ਕੰਮ ਕਰਾਓ, ਦੂਜਿਆਂ ਨੂੰ ਵੀ ਰਾਹ ਪਾਓ। ਨਾਲੇ ਪਹਿਲਾਂ ਗੱਲ ਕਰਨ ਤੋਂ ਪਹਿਲਾਂ, ਕਿਸੇ ਬਾਰੇ ਬੋਲਣ ਤੋਂ ਪਹਿਲਾਂ ਉਹਦੇ ਨਾਲ ਗੱਲ ਕਰ ਲੈਣੀ ਚਾਹੀਦੀ ਆ ਕਿ ਭਾਜੀ ਤੁਸੀਂ ਕਿਹੜਾ ਕੰਮ ਕਰਦੇ ਹੋ, ਕਿਹੜੀ ਫੀਲਡ ਦਾ ਕੰਮ ਕਰਦੇ ਹੋ, ਕਿਹੜੇ ਆਰਟੀਕਲ 'ਚ ਕਰਦੇ ਹੋ, ਇਹਦੇ 'ਚ ਕੀ ਬੈਨੀਫਿਟ ਨੇ। ਐਵੇਂ ਨਹੀਂ ਇੱਕ ਦੂਜੇ ਨੂੰ ਸਾਰਿਆਂ ਨੂੰ ਇੱਕੋ ਚੀਜ਼ ਇੱਕੋ ਰੱਸੇ 'ਚ ਬੰਨੀਦਾ ਹੁੰਦਾ, ਠੀਕ ਹੈ? ਤੁਸੀਂ ਵਿਊਜ਼ ਕਮਾਉਣੇ ਆ ਤਾਂ ਉਹਨਾਂ ਦੇ ਖਿਲਾਫ ਕਮਾਓ ਜਿਹੜੇ ਬੰਦੇ ਪੈਸੇ ਲੈਂਦੇ ਆ, ਲੋਕਾਂ ਨੂੰ ਫੇਕ ਵੀਜ਼ੇ ਦਿੰਦੇ ਆ, ਲੋਕਾਂ ਦੇ ਕੰਮ ਨਹੀਂ ਕਰਾਉਂਦੇ, ਲੋਕਾਂ ਨੂੰ ਇੱਥੇ ਗੁੰਮਰਾਹ ਕਰਦੇ ਆ, ਗਰੀਬਾਂ ਦਾ ਖਰਾਬ ਕਰਦੇ ਆ। ਇਹ ਨਹੀਂ ਹੈਗਾ ਵੀ ਅਸੀਂ Visa ਲੱਗਣ ਤੋਂ ਬਾਅਦ ਰੇਟ ਵਧਾ ਦਿੰਦੇ ਆ। ਪਹਿਲੇ ਦਿਨ ਤੋਂ ਐਗਰੀਮੈਂਟ ਹੁੰਦਾ, ਪ੍ਰੋਪਰ ਐਗਰੀਮੈਂਟ ਕਰਕੇ, Visa ਅਪਲਾਈ ਕਰਕੇ ਸਾਰਾ ਕੁਝ ਕਰਦੇ ਆ ਤੇ ਜਿਹੜੀ ਜ਼ਿੰਮੇਵਾਰੀਆਂ ਅਸੀਂ ਕਹਿੰਦੇ ਆ ਪੂਰੀਆਂ ਕਰਦੇ ਆ। ਕੋਈ ਇੱਕ ਬੰਦਾ ਵੀ ਸਾਨੂੰ ਕਹਿ ਦੇਵੇ ਜੀ ਇਹਨਾਂ ਨੇ ਜ਼ਿੰਮੇਵਾਰੀ ਪੂਰੀ ਨਹੀਂ ਕੀਤੀ ਹੋਵੇ। ਕੰਮ ਦੀ ਗਾਰੰਟੀ ਦਿੱਤੀ, ਕੰਮ ਮਿਲਦਾ। ਅਕੋਮੋਡੇਸ਼ਨ ਦੀ ਗਾਰੰਟੀ ਦਿੱਤੀ, ਅਕੋਮੋਡੇਸ਼ਨ ਮਿਲਦੀ ਆ। ਸਾਡੇ ਕੰਮ ਦੇ ਖਿਲਾਫ ਬੋਲ ਕੇ ਦਿਖਾਓ, ਕੋਈ ਬੰਦਾ ਦਿਖਾਓ ਜਿਹੜਾ ਸਾਡੇ ਕੰਮ ਦੇ ਖਿਲਾਫ ਬੋਲਦਾ ਹੋਵੇ, ਉਹਨੂੰ ਕੰਮ ਨਾ ਮਿਲਿਆ ਹੋਵੇ, ਉਹਨੂੰ ਜਾਂਦੇ ਨੂੰ ਏਅਰਪੋਰਟ ਪਿਕਅਪ ਨਾ ਮਿਲਦੀ ਹੋਵੇ। ਸਗੋਂ ਅਸੀਂ ਤਾਂ ਉਹਨਾਂ ਦੇ ਖਿਲਾਫ ਬੋਲਦੇ ਜਿਹੜੇ ਏਅਰਪੋਰਟ ਤੋਂ ਭੱਜ ਜਾਂਦੇ ਆ ਸਾਡੇ ਤੋਂ ਵੀਜ਼ੇ ਲੈ ਕੇ। ਵੀਜ਼ੇ ਲੈ ਕੇ ਲੋਕੀ ਪੇਮੈਂਟਾਂ ਨਹੀਂ ਦਿੰਦੇ ਕਈ, ਅਸੀਂ ਤਾਂ ਉਹਨਾਂ ਦੇ ਖਿਲਾਫ ਬੋਲਦੇ ਆ। ਸੋ ਭਰਾ, ਇੱਕ ਚੀਜ਼ ਦਾ ਮੰਨ ਲਓ, ਅੱਟੀ ਚੱਟੀ ਖੱਟੀ, ਪਹਿਲੇ ਦਿਨ ਜਾ ਕੇ 820 ਯੂਰੋ ਹੀ ਮਿਲਣੇ ਆ।
ਹੱਦ 850, 900, ਹੌਲੀ ਹੌਲੀ ਮੁਕਾਮ ਹਾਸਲ ਹੁੰਦੇ ਹੁੰਦੇ ਆ। ਇੱਕ ਦਿਨ 'ਚ ਕੁਝ ਨਹੀਂ ਮਿਲਦਾ। ਜਦੋਂ ਤੁਹਾਨੂੰ ਲੈਂਗੁਏਜ ਨਹੀਂ ਆਉਂਦੀ, ਮੈਂ ਬਾਹਰ ਵੀ ਫਿਰ ਇੱਕ ਵਾਰੀ ਰਿਪੀਟ ਕਰਨ ਲੱਗਿਆ, ਲੈਂਗੁਏਜ ਨਹੀਂ ਆਉਂਦੀ, ਵਾਈਟ ਕਾਲਰ ਤੇ ਜੌਬ ਤੇ ਨਹੀਂ, ਵਧੀਆ ਪੜ੍ਹਾਈਆਂ ਨਹੀਂ ਹੈਗੀਆਂ, ਤਾਂ ਤੁਹਾਨੂੰ ਉਹੀ ਕੰਮ ਕਰਨੇ ਪੈਂਦੇ ਨੇ ਜਿਹੜੇ ਕਿ ਤੁਸੀਂ ਜਾ ਕੇ ਹੈਲਪਰ ਦੇ ਵਿੱਚ ਸਿੱਖ ਸਕਦੇ ਹੋ। ਅਸੀਂ ਵੀ ਸਿੱਖੇ ਹਾਂ, ਤੁਸੀਂ ਵੀ ਸਿੱਖੇ ਹੋ। ਤੁਸੀਂ ਵੀ ਬਾਹਰ ਜਾ ਕੇ ਇੱਕ ਦਿਨ 'ਚ ਇੰਨਾ ਨਹੀਂ ਤੁਸੀਂ ਕਮਾਉਣ ਲੱਗੇ ਕਿ ਲੋਕਾਂ ਨੂੰ ਬੁਲਾਉਣ ਲੱਗੇ। ਠੀਕ ਹੈ, ਇੱਕ ਬੇਨਤੀ ਹੋਰ ਆ, ਮੇਰਾ ਨੰਬਰ 8445163000, WhatsApp ਤੇ ਮੈਨੂੰ ਮੈਸੇਜ ਕਰਕੇ ਇੱਕ ਵਾਰੀ ਪੂਰੀ ਇਨਫੋਰਮੇਸ਼ਨ ਲੈ ਲਿਓ। ਐਵੇਂ ਕਿਸੇ ਦੇ ਖਿਲਾਫ ਬੋਲਣ ਨਾਲੋਂ ਪਹਿਲਾਂ ਇਹ ਦੇਖ ਲਿਆ ਕਰੋ ਕੰਮ ਕਿਹੜੇ ਲੈਵਲ ਤੇ ਜਾ ਕੇ ਕਰਦੇ ਨੇ, ਕਿਹੜੇ ਆਰਟੀਕਲ 'ਚ ਕਰਦੇ ਨੇ। ਅਸੀਂ ਲੋਕਾਂ ਨੂੰ ਡੋਂਕੀ, ਸਟੂਡੈਂਟ ਜਾਂ ਟੂਰਿਸਟ ਤੇ ਨਹੀਂ ਭੇਜ ਰਹੇ, ਅਸੀਂ ਬੰਦੇ ਨੂੰ ਲੀਗਲ ਕੰਮ ਤੇ ਭੇਜ ਰਹੇ ਹਾਂ। ਉਹਦੀ ਫੈਮਿਲੀ ਸੈਟਲ ਹੋ ਰਹੀ ਹੈ, ਉਹਦੀ ਬੱਚੇ ਸੈਟਲ ਹੋ ਰਹੇ ਆ, ਉਹਦੇ ਬੱਚਿਆਂ ਨੂੰ ਮੁੜ ਕੇ ਏਜੰਟ ਦੀ ਲੋੜ ਨਹੀਂ ਪੈਣੀ ਇੱਕ ਵਾਰੀ ਸਾਡੇ ਵਜੋਂ ਭੇਜਿਆ ਬੰਦਾ। ਸੋ ਧੰਨਵਾਦ ਇੰਨਾ ਪਿਆਰ ਦੇਣ ਲਈ, ਜਿਹੜੇ ਲਾਈਕ ਸ਼ੇਅਰ ਕਮੈਂਟ ਕਰਦੇ ਹੋ, ਸਾਨੂੰ ਇੰਨੇ ਫੋਲੋਅਰਸ ਦੇਣ ਲਈ ਕਿ ਆਹ ਤਿੰਨ ਚਾਰ ਬੰਦੇ ਰਲ ਕੇ ਸਾਡੇ ਖਿਲਾਫ ਵੀਡੀਓ ਪਾਉਣ ਲੱਗ ਗਏ। ਗੁੰਮਰਾਹ ਨਾ ਹੋਇਆ ਕਰੋ, ਨੌਲੇਜ ਬਹੁਤ ਜ਼ਰੂਰੀ ਹੈ। ਜਿਹਦੇ ਕੋਲ ਨੌਲੇਜ ਨਹੀਂ ਉਹੀ ਗੁੰਮਰਾਹ ਹੁੰਦਾ, ਉਹੀ ਫਰੋਡ ਦਾ ਸ਼ਿਕਾਰ ਹੁੰਦਾ। ਠੀਕ ਹੈ, ਧੰਨਵਾਦ, ਸਤਿ ਸ਼੍ਰੀ ਅਕਾਲ।